ਤੁਸੀਂ ਵੇਖ ਰਹੇ ਹੋ punjab news seven। ਨਗਰ ਕੌਂਸਲ ਮੋਰਿੰਡਾ ਦੀ ਉਪ ਚੋਣ, ਕਾਂਗਰਸ ਉਮੀਦਵਾਰ ਪਿੰਕੀ ਕੌਰ ਨੇ ਮਾਰੀ ਬਾਜੀ। ਨਗਰ ਕੌਂਸਲ ਮੋਰਿੰਡਾ ਦੇ ਵਾਰਡ ਨੰਬਰ ਨੌਂ ਦੇ ਵਿੱਚ ਹੋਈ ਉਪ ਚੋਣ ਦੌਰਾਨ ਕਾਂਗਰਸ ਉਮੀਦਵਾਰ ਪਿੰਕੀ ਕੌਰ ਤਿੰਨ ਸੌ ਅਠਾਹਠ ਵੋਟਾਂ ਦੇ ਵੱਡੇ ਫਰਕ ਨਾਲ ਜੇਤੂ ਰਹੀ। ਜਾਣਕਾਰੀ ਅਨੁਸਾਰ ਕੁੱਲ ਵੋਟਾਂ ਚੌਦਾਂ ਸੌ ਅਠਾਈ ਵਿੱਚੋਂ ਨੌਂ ਸੌ ਉਣੰਜਾ ਵੋਟਾਂ ਪੋਲ ਹੋਈਆਂ, ਜਿਨ੍ਹਾਂ ਵਿੱਚੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਪਿੰਕੀ ਕੌਰ ਨੂੰ ਪੰਜ ਸੌ ਬਵੰਜਾ ਵੋਟਾਂ ਪ੍ਰਾਪਤ ਕਰਕੇ ਤਿੰਨ ਸੌ ਅਠਾਹਠ ਵੋਟਾਂ ਦੇ ਵੱਡੇ ਫਰਕ ਨਾਲ ਜੇਤੂ ਰਹੀ, ਜਦੋਂ ਕਿ ਆਜ਼ਾਦ ਉਮੀਦਵਾਰ ਜਗਜੀਤ ਕੌਰ ਨੂੰ ਇੱਕ ਸੌ ਚੁਰਾਸੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਨਿੰਦਰ ਕੌਰ ਨੂੰ ਇੱਕ ਸੌ ਇਕੱਤੀ, ਆਜ਼ਾਦ ਉਮੀਦਵਾਰ ਸੁਖਵਿੰਦਰ ਕੌਰ ਨੂੰ ਤਰੇਹਠ ਤੇ ਭਾਜਪਾ ਉਮੀਦਵਾਰ ਬਲਜੀਤ ਕੌਰ ਨੂੰ ਪੰਦਰਾਂ ਵੋਟਾਂ ਪਈਆਂ, ਜਦੋਂ ਕਿ ਨੋਟਾ ਨੂੰ ਚਾਰ ਵੋਟਾਂ ਪਈਆਂ। ਅੱਜ ਸ਼ਹਿਰ ਵਿੱਚ ਵੋਟਾਂ ਦਾ ਕੰਮ ਅਮਨ ਸ਼ਾਂਤੀ ਨਾਲ ਨੇਪਰੇ ਚੜ੍ਹਿਆ। ਇਸ ਮੌਕੇ ਪੁਲਿਸ ਵੱਲੋਂ ਢੁਕਵੇਂ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਗੁਰਲੀਨ ਸਿੰਘ ਖੁਰਾਨਾ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਪੋਲਿੰਗ ਬੂਥਾਂ ਤੇ ਪਹੁੰਚੇ। ਵੋਟਾਂ ਦੀ ਗਿਣਤੀ ਐਸਡੀਐਮ ਸੁਖਪਾਲ ਸਿੰਘ ਅਤੇ ਤਹਿਸੀਲਦਾਰ ਪਨੀਤ ਬੰਸਲ ਦੀ ਹਾਜ਼ਰੀ ਵਿੱਚ ਹੋਈ। ਇਸ ਮੌਕੇ ਐਸਪੀ ਹੈੱਡਕੁਆਟਰ ਰੂਪਨਗਰ ਰਾਜਪਾਲ ਸਿੰਘ ਹੁੰਦਲ, ਡੀਐਸਪੀ ਜਤਿੰਦਰਪਾਲ ਸਿੰਘ, ਐਸਐਚਓ ਸਿਟੀ ਥਾਣਾ ਹਰਜਿੰਦਰ ਸਿੰਘ, ਐਸਐਚਓ ਸਦਰ ਥਾਣਾ ਮੋਰਿੰਡਾ ਗੁਰਪ੍ਰੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਸੀ। ਜੇਤੂ ਉਮੀਦਵਾਰ ਪਿੰਕੀ ਕੌਰ ਨੇ ਆਪਣੇ ਸਮਰਥਕਾਂ ਨਾਲ ਸ਼ਾਂਤਮਈ ਤਰੀਕੇ ਨਾਲ ਸ਼ਹਿਰ ਵਿੱਚ ਪੈਦਲ ਮਾਰਚ ਕੀਤਾ ਅਤੇ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਤੇ ਗੁਰਦੁਆਰਾ ਸ਼੍ਰੀ ਰਵਿਦਾਸ ਭਗਤ ਵਿਖੇ ਮੱਥਾ ਟੇਕਿਆ, ਵਾਰਡ ਵਾਸੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਜੇਤੂ ਉਮੀਦਵਾਰ ਪਿੰਕੀ ਕੌਰ ਤੇ ਪਤਨੀ ਠੇਕੇਦਾਰ ਬਲਵੀਰ ਸਿੰਘ ਲਾਲਾ ਆਪਣੀ ਮਾਤਾ ਸਰਵਗਵਾਸੀ ਜਰਨੈਲ ਕੌਰ ਨੂੰ ਯਾਦ ਕਰਕੇ ਭਾਵੁਕ ਹੋਏ। ਦੱਸਣਯੋਗ ਹੈ ਕਿ ਵਾਰਡ ਨੰਬਰ ਨੌਂ ਤੋਂ ਜਰਨੈਲ ਕੌਰ ਦੀ ਮੌਤ ਹੋ ਜਾਣ ਕਾਰਨ ਉਪ ਚੋਣ ਹੋਈ ਸੀ। ਅੱਜ ਵਾਰਡ ਨੰਬਰ ਨੌਂ ਦੇ ਵਿੱਚ ਵਾਰਡ ਨੰਬਰ ਨੌਂ ਦੇ ਨਗਰ ਨਿਵਾਸੀਆਂ ਨੇ ਬੀਬੀ ਜਰਨੈਲ ਕੌਰ ਦੀ ਨੂੰਹ ਨੂੰ ਵੋਟਾਂ ਪਾ ਕੇ ਅੱਜ ਜਿੱਤ ਪ੍ਰਾਪਤ ਕੀਤੀ ਹੈ। ਇਸ
ਅੱਜ ਵਾਰਡ ਨੰਬਰ ਨੌਂ 'ਚ ਤੁਸੀਂ ਚੋਣ ਜਿੱਤੇ ਹੋ, ਕਿਆ ਮਹਿਸੂਸ ਕਰਦੇ ਹੋ ਜੀ?
ਅਸੀਂ ਲੋਕਾਂ ਦਾ ਮਾਣ ਮਹਿਸੂਸ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਮੌਤ ਤੋਂ ਬਾਅਦ ਸਾਨੂੰ ਦੁਬਾਰਾ ਮਾਣ ਬਖਸ਼ਿਆ। ਬਹੁਤ ਰਿਣੀ ਅਸੀਂ ਆਪਣੇ ਵਾਰਡ ਦੇ ਅਤੇ ਮੋਰਿੰਡੇ ਸ਼ਹਿਰ ਵਾਸੀਆਂ ਦੇ, ਕਿਉਂਕਿ ਜਿਹੜੇ ਜ ਬੜੇ ਬੜੇ ਮੋਰਿੰਡੇ ਦੇ ਕਹਿਣ ਵਾਲੇ ਅਨਾੜ ਤੇ ਉਹ ਇੱਕ ਪਾਸੇ ਹੋ ਕੇ ਸਾਡੀ ਵਿਰੋਧਤਾ 'ਚ ਖੜ੍ਹੇ ਸੀ, ਲੇਕਿਨ ਮੋਰਿੰਡੇ ਸ਼ਹਿਰ ਵਾਸੀਆਂ ਦਾ ਤੇ ਮੁੱਖ ਮੰਤਰੀ ਚੰਨੀ ਸਾਹਿਬ ਦਾ, ਹਰੀਪਾਲ ਪ੍ਰਧਾਨ ਜੀ ਦਾ ਤੇ ਵਿਜੇ।